ਤੇ ਯਾਤਰੀਆਂ ਵਾਸਤੇ ਉੱਥੇ ਬਹੁਤ ਵਧੀਆ ਫੈਸਿਲਿਟੀ ਹੈ, ਖਾਣ ਪੀਣ ਦੀ ਸਾਰੀ ਵਿਵਸਥਾ ਕੀਤੀ ਗਈ ਹੈ, ਬਹੁਤ ਵਧੀਆ ਸਿਸਟਮ ਹੈ ਸਾਰਾ। ਸਾਰੇ ਸ਼ਿਵ ਭਗਤਾਂ ਨੂੰ ਬੇਨਤੀ ਹੈ ਵੀ ਰੱਜ ਕੇ ਪਹੁੰਚੋ ਉੱਥੇ।
ਜੈ ਬਾਬਾ ਬਰਫਾਨੀ, ਭੁੱਖੇ ਕੋ ਅੰਨ, ਪਿਆਸੇ ਕੋ ਪਾਣੀ। ਅੱਜ ਸਾਡੇ ਵੱਡੇ ਵੀਰ ਅਮਰ ਚੌਧਰੀ ਦੀ ਸਰਪ੍ਰਸਤੀ ਹੇਠ ਸ਼ਿਵ ਲੰਗਰ ਕਮੇਟੀ ਸਮਾਣਾ ਵੱਲੋਂ ਇਹ ਅੱਜ ਤੇਤੀਵਾਂ ਭੰਡਾਰਾ ਅਮਰਨਾਥ ਜੀ ਲਈ ਬਾਲਟਾਲ ਲਈ ਇੱਥੋਂ ਅੱਜ ਰਵਾਨਾ ਹੋ ਰਿਹਾ ਹੈ।
यात्रियों को रहने के लिए कंबल, गर्म कंबल, टेंट, खाने पीने के लिए हर तरह का शुद्ध और सादा भोजन, चाय, नाश्ता एवं मेडिकल की व्यवस्था।
ਜੀ ਚੋਪੜਾ ਜੀ, ਅੱਜ ਇਹ ਤੁਸੀਂ ਟਰੱਕ ਰਵਾਨਾ ਕਰ ਰਹੇ ਹੋ, ਇਹ ਕਿੰਨੇ ਟਾਈਮ ਲੰਗਰ ਚੱਲੇਗਾ ਤੇ ਕਿੰਨਵਾਂ ਲੰਗਰ ਹੈ ਆਪਣਾ ਸ਼ਿਵ ਲੰਗਰ ਕਮੇਟੀ ਦਾ, ਇਸ ਬਾਰੇ ਥੋੜਾ ਵਿਚਾਰ ਨਾਲ ਦੱਸੋ।
ਜੈ ਬਾਬਾ ਬਰਫਾਨੀ। ਅੱਜ ਸ਼ਿਵ ਲੰਗਰ ਕਮੇਟੀ ਵੱਲੋਂ ਸ਼੍ਰੀ ਅਮਰਨਾਥ ਜੀ ਗੋਇਲ, ਚੇਅਰਮੈਨ ਸ਼ਿਵ ਲੰਗਰ ਕਮੇਟੀ ਸਮਾਣਾ, ਤੇਤੀਵਾਂ ਲੰਗਰ ਸਮਾਣੇ ਤੋਂ ਰਵਾਨਾ ਕਰ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਹੋਸ਼ੋ ਇਤਿਹਾਸ ਨਾਲ ਇਹ ਲੰਗਰ ਜਿਹੜਾ ਹੈ ਅਸੀਂ ਲੈ ਕੇ ਜਾ ਰਹੇ ਹਾਂ ਤੇ ਯਾਤਰੀਆਂ ਵਾਸਤੇ ਉੱਥੇ ਬਹੁਤ ਵਧੀਆ ਫੈਸਿਲਿਟੀ ਹੈ, ਖਾਣ ਪੀਣ ਦੀ ਸਾਰੀ ਵਿਵਸਥਾ ਕੀਤੀ ਗਈ ਹੈ, ਬਹੁਤ ਵਧੀਆ ਸਿਸਟਮ ਹੈ ਸਾਰਾ। ਸਾਰੇ ਸ਼ਿਵ ਭਗਤਾਂ ਨੂੰ ਬੇਨਤੀ ਹੈ ਵੀ ਰੱਜ ਕੇ ਪਹੁੰਚੋ ਉੱਥੇ ਤੇ ਬਾਬਾ ਦੇ ਦਰਸ਼ਨ ਕਰੋ। ਜੈ ਬਾਬਾ ਬਰਫਾਨੀ।
ਗਰਗ ਜੀ, ਇਹ ਕਿੰਨਵੀਂ ਯਾਤਰਾ ਹੈ ਤੇ ਕਿਹਨਾਂ ਵੱਲੋਂ ਇਹ ਕਿੰਨੇ ਟਰੱਕ ਭੇਜੇ ਜਾ ਰਹੇ ਨੇ, ਇਹਦੇ ਬਾਰੇ ਥੋੜਾ ਵਿਸਥਾਰ ਨਾਲ ਦੱਸਿਓ।
ਜੈ ਬਾਬਾ ਬਰਫਾਨੀ, ਭੁੱਖੇ ਕੋ ਅੰਨ, ਪਿਆਸੇ ਕੋ ਪਾਣੀ। ਅੱਜ ਸਾਡੇ ਵੱਡੇ ਵੀਰ ਅਮਰ ਚੌਧਰੀ ਦੀ ਸਰਪ੍ਰਸਤੀ ਹੇਠ ਸ਼ਿਵ ਲੰਗਰ ਕਮੇਟੀ ਸਮਾਣਾ ਵੱਲੋਂ ਇਹ ਅੱਜ ਤੇਤੀਵਾਂ ਭੰਡਾਰਾ ਅਮਰਨਾਥ ਜੀ ਲਈ ਬਾਲਟਾਲ ਲਈ ਇੱਥੋਂ ਅੱਜ ਰਵਾਨਾ ਹੋ ਰਿਹਾ ਹੈ ਤੇ ਇਹਨਾਂ ਦੀ ਸਾਰੀ ਟੀਮ, ਸ਼ਿਵ ਵੀਰ ਜੀ, ਗਗਨ, ਸਾਰਿਆਂ ਨੂੰ, ਨਰੇਸ਼ ਵੀਰ ਜੀ ਖੜੇ ਆ, ਸ਼ਿਵ ਵੀਰ ਜੀ ਖੜੇ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਵੀ ਜਿਹੜੀ ਇੰਨੀ ਇਹ ਸੇਵਾ ਕਰਦੇ ਨੇ। ਉੱਥੇ ਮਰੀਜ਼ ਜਿਹੜੇ ਆਪਣੇ ਖਾਣ ਪੀਣ ਦੀ ਸਹੂਲਤ ਬਹੁਤ ਵੱਡੀ ਹੈ, ਰਾਤ ਨੂੰ ਰਹਿਣ ਦੀ, ਕੰਬਲ ਦੀ, ਦਵਾਈਆਂ ਦੀ, ਸਿੰਪਲ ਖਾਣਾ ਔਰ ਵਧੀਆ ਖਾਣਾ।
ਇਹ ਇਹ ਲੰਗਰ ਜਿਹੜਾ ਹੈ ਕਿੱਥੇ ਲੱਗੇਗਾ ਤੇ ਕਿੰਨੇ ਦਿਨ ਚੱਲੂਗਾ?
ਬਰਾੜੀ ਟੋਪ ਤੇ ਲੱਗਦਾ ਜੀ ਇਹ ਤਿੰਨ ਅਗਸਤ ਤੋਂ, ਸੌਰੀ, ਤਿੰਨ ਜੁਲਾਈ ਤੋਂ ਲੱਗਣਾ ਇਹ ਨੌਂ ਅਗਸਤ ਤੱਕ।
ਵੀਰ ਜੀ, ਇਹ ਕਿੰਨਵਾਂ ਭੰਡਾਰਾ ਹੈ ਆਪਣਾ ਤੇ?
आज शिव लंगर कमेटी द्वारा अपनी बहुत ही ऐतिहासिक यात्रा, जो कि बाबा अमरनाथ जी के पहाड़ों में जम्मू कश्मीर में होने जा रही है तीस जुलाई से, उसके लिए तैंतीसवां भंडारा रवाना किया जा रहा है। बहुत ही जोश के साथ शहर निवासियों और बाहर के अहमदाबाद, लुधियाना, दिल्ली से दोस्तों के सहयोग से ये भंडारा रवाना किया जा रहा है। ये भंडारा हमारा तीस जुलाई से यात्रा शुरू होनी है।
ਇਹ ਉੱਥੇ ਤੁਸੀਂ
तीस जुलाई से लेकर नौ अगस्त तक अमरनाथ का भंडारा शेषनाग में बराड़ी वर्ग में चलाया जाएगा।
ਉੱਥੇ ਯਾਤਰੀਆਂ ਨੂੰ ਕੀ ਕੀ ਆਪਾਂ ਸੁਵਿਧਾ ਦੇ ਰਹੇ ਹਾਂ ਜੀ?
यात्रियों को रहने के लिए कंबल, गर्म कंबल, टेंट, खाने पीने के लिए हर तरह का शुद्ध और सादा भोजन, चाय, नाश्ता एवं मेडिकल की व्यवस्था शिव लंगर कमेटी द्वारा हर साल की जाती है।
ਜਿਵੇਂ ਇਸ ਵਾਰ ਉੱਥੇ ਹਾਲਾਤ ਪਿੱਛੇ ਜੇ ਖਰਾਬ ਹੋਏ ਸੀ ਪਹਿਲਗਾਮ ਵਿੱਚ, ਤੁਹਾਨੂੰ ਆਉਣ ਵਾਲੇ ਟਾਈਮ 'ਚ ਇਹ ਯਾਤਰਾ 'ਚ ਯਾਤਰੀਆਂ ਦਾ ਕਿਵੇਂ ਉਹ ਲੱਗ ਰਿਹਾ ਵੀ?
जैसा कि हमें सरकार की तरफ से आश्वासन मिल रहा है और कश्मीरी लोगों की भी यही जनता की आवाज़ है कि इस बार यात्रा बहुत सुगम, बहुत साफ होगी। रास्ते भी बहुत अच्छे बना दिए गए हैं और जो सिक्योरिटी फोर्सेस की डिप्लॉयमेंट है वो बहुत ज़्यादा कर दी गई है। जम्मू से लेकर होली केव तक, गुफा तक किसी भी प्रकार का किसी भी यात्री को कोई भी तकलीफ, कोई खतरा नहीं है।